ਕੀ ਨਾਮ ਹੈ ਤੁਹਾਡਾ ਮੇਰਾ ਨਾਮ ਗਰਮੀਤ ਸਿੰਘ ਆ ਜੀ ਕੀ ਕਟਨਾ ਹੋਈ ਥੋਡੇ ਨਾਲ ਕਟਨਾ ਇਦਾਂ ਆਈ ਸਰ ਮੈਂ ਸੀਐਚਪੀ ਦਾ ਪਾਵਰ ਕਾਮ ਕਟਾਨੀ ਦਫਤਰ ਤੇ ਲੱਗਿਆ ਆ ਸਰ ਸਾਡੀ ਡਿਊਟੀ ਲਈ ਗਈ ਸੀ ਵੀ ਜਿਹੜੇ ਘਰਾਂ ਦੇ ਮਤਲਬ ਕਿ ਬਿੱਲ ਖੜੇ ਆ ਤੇ ਉਹਨਾਂ ਦੇ ਅਸੀਂ ਮਤਲਬ ਕਿ ਡਿਫਾਲਟਿੰਗ ਅਮਾਉਂਟ ਇਕੱਠੀ ਕਰ ਰਹੇ ਆ ਤੇ ਉਹ ਤੋਂ ਬਾਅਦ ਸਰ ਜਿਹੜਾ ਆਪਣੇ ਨੌਰੀਆ RAM ਆ ਜੀ ਨੀਲੋਂਪੁਰ ਨੀਲੋਂ ਪਿੰਡ ਦਾ ਸਰ ਉੱਤੇ ਜੀ ਉਹਨਾਂ ਦਾ ਬਿੱਲ ਵੀ ਖੜਾ ਹੀ 9000 ਆਪਣੇ 42990 ਰੁਪਏ ਸਰ ਤੇ ਉਹਨਾਂ ਦਾ ਸਰ ਅਸੀਂ ਦੇਖਣ ਗਏ ਤੇ ਉਹਨਾਂ ਦੀ ਕੁੰਡੀ ਕਿਸੇ ਹੋਰ ਮੀਟਰ ਤੋਂ ਚੱਲ ਰਹੀ ਸੀ ਉਸ ਤੋਂ ਬਾਅਦ ਸਰ ਉਹਨਾਂ ਨੇ ਆਗੇ ਉੱਤੇ ਮੇਰੇ ਨਾਲ ਮਾਰਕੁੱਟ ਕੀਤੀ ਉਸ ਤੋਂ ਬਾਅਦ ਸਰ ਮੈਨੂੰ ਦਫ਼ਤਰ 'ਚ ਵੀ ਆ ਕੇ ਉਹਨਾਂ ਨੇ ਕੁੱਟਿਆ ਜੀ ਜਿਹੜੋ ਦੀ ਕਹਿੰਦੇ 42990 ਰੁਪਏ ਖੜੇ ਸੀ ਹਾਂਜੀ ਤਾਂ ਉਹਨਾਂ ਦਾ ਮੀਟਰ ਆਪ ਤਾਂ ਚੱਲਦਾ ਨਹੀਂ ਵੀ ਅਸੀਂ ਨਹੀਂ ਸਰ ਉਹਨਾਂ ਦਾ ਆਪਣਾ ਮੀਟਰ ਕੋਈ ਨਹੀਂ ਚੱਲਦਾ ਸੀ ਉਹਨਾਂ ਨੇ ਦੋਵੇਂ ਪਾਸੇ ਕੁੰਡੀ ਪਾ ਕੇ ਤਾਰ ਲਾਈ ਹੋਈ ਸੀ ਸਰ ਜਦ ਅਸੀਂ ਕੁੰਡੀ ਲਾਉਣ ਲੱਗੇ ਤਾਂ ਉੱਥੇ ਆ ਕੇ ਸਾਨੂੰ ਉਹਨਾਂ ਨੇ ਢਾਇਆ ਮਾਰਿਆ ਕੁੱਟਿਆ ਤੇ ਮੇਰੀ ਬਰਾਦਰੀ ਖਰਾਬ ਗਾਲ੍ਹਾਂ ਕੱਢੀਆਂ ਤੇ ਉਸ ਤੋਂ ਬਾਅਦ ਸਾਰ ਅਸੀਂ ਦਫ਼ਤਰ ਚੱਲ ਗਏ ਦਫ਼ਤਰ ਤੋਂ ਬਾਅਦ ਉੱਥੇ ਆ ਕੇ ਵੀ ਮੈਨੂੰ ਕੁੱਟਮਾਰ ਕੀਤੀ ਉਹਨਾਂ ਨੇ ਤੇ ਇਹਦੇ ਕੋਈ ਸਬੰਧ ਦੇ ਵਿੱਚ ਕੋਈ ਪੁਲਿਸ ਰਿਪੋਰਟ ਦਿੱਤੀ ਗਈ ਹੈ। ਪੁਲਿਸ ਰਿਪੋਰਟ ਦਿੱਤੀ ਗਈ ਆ ਸਰ ਸ਼ਨੀਵਾਰ ਦੀ ਗੱਲ ਆ ਸਰ ਇਹ। ਉਸ ਤੋਂ ਬਾਅਦ ਤੱਕ ਹੱਲੇ ਤੱਕ ਕੋਈ ਕਾਰਵਾਈ ਕੋਈ ਗੱਲਬਾਤ ਨਹੀਂ ਹੋਈ ਸਰ। ਤੇ ਪਾਵਰ ਕਾਮ ਵੱਲੋਂ ਕੋਈ ਕਾਰਵਾਈ ਦੀ ਮੰਗ। ਹਾਂਜੀ ਪਾਵਰ ਕਾਮ ਵੱਲੋਂ ਸਰ ਦਿੱਤੀ ਗਈ ਆ। ਜਿਹੜੀ ਵੀ ਲਿਖ ਕੇ ਦਿੱਤੀ ਅਰਜੀ ਉਹਨਾਂ ਨੇ ਕੁਝ ਵੀ ਦਰਖਾਸਤ ਦਿੱਤੀ ਆ ਉਸ ਦਾ ਹਲੇ ਕੋਈ ਜਵਾਬ ਨਹੀਂ ਆ। ਮੈਂ ਇਹੀ ਬੇਨਤੀ ਚਾਹੁੰਨਾ ਕਿ ਅਸੀਂ ਸੀਐਚਪੀ ਪਾਵਰ ਕਾਮ ਕੰਮ ਕਰਨ ਵਾਲੇ ਬੰਦੇ ਕਿੱਦਾਂ ਕੰਮ ਕਰਾਂਗੇ ਲੋਕਾਂ ਦੇ ਘਰਾਂ ਦੀਆਂ ਲਾਈਟਾਂ ਰਾਤ ਨੂੰ ਵੀ ਬੰਦ ਹੋ ਜਾਂਦੀਆਂ ਨੇ। ਅਸੀਂ ਗਰਮੀ 'ਚ ਵੀ ਫਿਰਦੇ ਆਂ ਬਾਰ ਸਾਨੂੰ ਸਰ ਜੇ ਇਦਾਂ ਹੀ ਕੁੱ ਕੋਈ ਕਹੇ ਰੰਜੀਤ ਕਹਿੰਦੇ ਪ੍ਰਵਾਹ ਨਹੀਂ ਸਰ ਕੋਈ ਮੇਰੀ ਕੋਈ ਰੰਜੀਤ ਨਹੀਂ ਕੋਈ ਸਹੀ ਜੀ ਗੱਲਬਾਤ ਨਹੀਂ ਮੇਰੇ ਕੋ ਵੀਡੀਓ ਵੀ ਹੈਗੀ ਹੈ ਬਗੈਧਾ ਮਾਰਨ ਕੁੱਟਰ ਦੀ ਦਫਤਰ ਆ ਗਈ ਮੈਨੂੰ ਕੁੱਟਿਆ ਸਰ ਉਹਨਾਂ ਨੇ ਮਤਲਬ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਕੁੰਡੀ ਫੜੀ ਤਾਂ ਕੁੱਟਿਆ ਹਾਂਜੀ ਤਾਂ ਕੁੱਟਿਆ ਠੀਕ ਨਾ ਪਾਵਰ ਕੌਮ ਦੀ ਬੰਦੇ ਨਾਲ ਲੜਾਈ ਹੋਈ ਹੈ ਆਪਣੀ ਪਟਾਣੀ ਠੀਕ ਹੈ ਨਾ ਪਰੀ ਗੁਰਮੀਤ ਸਿੰਘ ਹੈਗਾ ਠੇਕੇ ਦੇ ਕੰਮ ਕਰਦਾ ਹੈ ਬੀਬੀ ਵਿਭਾਗ ਦੇ ਵਿੱਚ ਠੇਕਦਾਰਾਂ ਦੇ ਤਾਂ ਉਹ ਲੋਕੀ ਲੜਾਈ ਝਗੜਾ ਰਿਪੋਰਟ ਹੋਇਆ ਜੀ ਉਹਦੀ ਦਰਖਾਸਤ ਸਾਡੇ ਕੋਲੇ ਆ ਗਈ ਹੈ ਜਿਨ੍ਹਾਂ ਨਾਲ ਵੀ ਵੜਾਈ ਧਗੜਾ ਹੋਇਆ ਵੈਰੀਫਾਈ ਕਰਕੇ ਬਣਦੀ ਕਰਦੇ ਜੀ ਪ੍ਰਾਪਰਟੀ ਬੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ